ਕੋਈ ਨਹੀਂ, ਕੋਈ ਨਹੀਂ।
ਅੱਛਾ, ਉਹਨਾਂ ਦਾ।
ਆਹ ਇਹ ਜਿਹੜਾ ਇਧਰੋਂ ਬਣਿਆ ਸੀਗਾ।
ਅੱਛਾ, ਹਾਂ, ਸੋਹਣਾ।
ਸੋਹਣਾ।
ਸਾਰੇ ਪਰਿਵਾਰ ਵਾਲਾ ਵੀ ਬਦਲ ਗਈ, ਸਾਨੂੰ ਜਾਂਦੇ ਹੀ ਭੁੱਲ ਗਈ।
ਹਾਂ।
ਆ ਜਾਂਦੇ ਹੀ ਭੁੱਲ ਗਈ ਹਲਾ।
ਮੈਂ ਭੁੱਲ ਗਈ, ਮੈਨੂੰ ਭੁਲਾਤਾ ਇਹਨਾਂ ਨੇ, ਪਿਆਰ ਹੀ ਇੰਨਾ ਦਿੱਤਾ।
ਹੂੰ।
ਕਿਉਂ ਹੱਸੀ ਜਾਂਦੀ ਵੇਖ ਲਾ, ਪਹਿਲੇ ਦਿਨ ਜਾ ਕੇ ਆਪਾਂ ਰੋਈ ਜਾਂਦੇ, ਹੱਸੀ ਜਾਂਦੀ ਆ।
ਹਾਂ, ਹੱਸੀ ਜਾਂਦੀ ਹੈ।
ਬਦਲ ਗਈ, ਬਦਲ ਗਈ ਜਾਂਦਿਆਂ ਹੀ।
ਬਦਲ ਗਈ।
ਮੇਰਾ ਜੀ ਲੱਗ ਗਿਆ ਇੱਥੇ।
ਵਾਹ, ਕੱਲ ਗਲੇਡੂ ਭਾਈ ਜਾਂਦੀ ਸੀ ਐਵੇਂ ਹੀ ਫਿਰ।
ਕੱਲ ਜਾਂਦੇ ਆ ਬਦਲ ਗਈ ਮੰਨੀ ਇਹ ਤਾਂ।
ਆੜੀ ਗਲੇਡੂ ਨਿਕਲਦੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੇ ਤੁਸੀਂ ਸਾਹਮਣੇ ਹੁੰਦੇ, ਮੈਂ ਅਗਲੇ ਮੈਂ
ਰਾਤੀ ਮਾਸੜ ਨੂੰ ਲੱਭਦੀ ਫਿਰ ਮਾਸੜ।
ਨੌ ਵਜੇ ਦਾ ਕੈਮ
ਤੇ ਅਸੀਂ ਸੁੱਤੇ ਸੀ, ਤੂੰ ਕੈਮਰਾ ਚਲਾ ਕੇ ਪਈ ਸੀ। ਹਰਮਨ ਵਿਖਾ।
ਚਲਾ ਚਲਾ ਕੇ ਵੇਖ।
ਹਾਂ, ਕਿਵੇਂ ਆ? ਸਤਿ ਸ਼੍ਰੀ ਅਕਾਲ। ਕਿਵੇਂ ਆ?
ਬੋਲਿਆ ਨਾ ਕੋਈ ਇਹੋ ਜਿਹੀ ਗੱਲ ਉਹਨਾਂ ਨੂੰ ਥੋੜੀ ਜਿਹੀ।
ਸੋਹਣੀ ਲੱਗਦੀ ਆ।
ਬੋਲੀ ਬਦਲ ਗਈ ਨਾ?
ਬਹੁਤ ਸੋਹਣੀ ਲੱਗਦੀ ਹੈ।
ਹੈਂ?
ਬੋਲੀ ਬਦਲ ਗਈ ਤੇਰੀ ਤਾਂ।
ਬੋਲੀ ਬਦਲ ਗਈ ਇੱਕ ਦਿਨ ਚ।
ਫੋਟੋ ਕਰਕੇ ਭੇਜੀ, ਸਟੋਰੀਆਂ ਸਿੱਟਾਂ ਹੀ ਅਸੀਂ।
ਆਹੋ।
ਹਾਂ, ਮੈਂ ਫੋਟੋਆਂ ਕਰਵਾਉਂਗੀ ਗੁਰਪਾਲ ਤੋਂ।
ਓ ਗੁਰਪਾਲ, ਗੁਰਪਾਲ।
ਇਹ ਗੁਰਪਾਲ ਕਿੱਥੇ? ਸਾਨੂੰ ਉਹ ਵੀ ਦਿਖਾ।
ਗੁਰਪਾਲ ਨਹਾਉਂਦੇ ਪਏ ਆ ਜੇ।
ਉਹ ਨੋਂਦੇ ਵਇਆ ਓ ਗੁਰਪਾਲ।
ਓ ਮਾਈ ਗॉड। ਅੱਛਾ।
ਆ ਜਾ, ਆ ਜਾ ਬੱਬੇ, ਤੂੰ ਗੱਲ ਕਰ ਲੈ, ਕਰ ਲੈ।
ਆਹ ਮਾਸੀ ਵੇਖ।
ਆ ਜਾ ਬੱਬੋ।
ਹੈ।
ਨਹੀਂ ਨਹੀਂ, ਵਧੀਆ ਰਹਿੰਦਾ।
ਤੂੰ ਨੀ ਰੋਂਦੀ, ਅਸੀਂ ਕਰਾਉਣਾ।
ਮਾਸੀ ਕਾਹਤੋਂ ਰੋਈਏ?
ਆ ਗਈ ਮਾਸੀ ਤੇਰੀ।
ਲੈ ਫੜਨੀ ਆ, ਰੱਖ ਦੇ।
ਮੰਮੀ ਕਿੱਥੇ ਚੱਲੇ ਸੀ?
ਹਲੇ।
ਆਪ ਚੱਲੇ ਸਰਪੰਚ।
ਸਾਰਿਆਂ ਨੂੰ ਦੇ ਦੇ ਛੱਲੇ।